ਹਾਂਜੀ ਦੋਸਤੋ, ਇੱਕ ਤੋਕੜ ਗੱਭਣ ਗਾਂ ਲੈ ਕੇ ਆਇਆ ਮਿੱਤਰੋ, ਇੱਕ ਤਾਜੀ ਚੰਗੇ ਦੁੱਧ ਵਾਲੀ, ਤੇ ਖੜੇ ਆ ਜੀ ਪਿੰਡ ਮਹਿਰਾਜ, ਬਾਈ ਤੇਗਵੀਰ ਦੇ ਘਰੇ ਆਪਾਂ ਵੀਡੀਓ ਬਣਾ ਰਹੇ ਆ ਤੇ ਦੋ ਨਗ ਮਿੱਤਰੋ ਦਿਖਾ ਰਹੇ ਆ, ਜਿਹਦੇ ਚੋਂ ਪਹਿਲੇ ਨੰਬਰ ਤੇ ਮਿੱਤਰੋ ਸਾਹੀਵਾਲ ਕ੍ਰਾਸ ਤੇ ਹੈਗੀ ਆ ਜੀ ਤੋਕੜ ਗੱਭਣ, ਤੇ ਇੱਕ ਮਿੱਤਰੋ ਵੱਡੇ ਕੱਦ ਕਾਠ ਵਾਲੀ ਹੈਗੀ ਆ ਜੀ ਐਚਐਫ। ਕਿੰਨਾ ਦੁੱਧ ਹੈ, ਕਿੰਨੇ ਮਹੀਨਿਆਂ ਦੀ ਗੱਭਣ ਆ, ਸਾਰੀਆਂ ਡਿਟੇਲ ਆਪਾਂ ਬਾਈ ਤੋਂ ਲਵਾਂਗੇ। ਪਹਿਲੇ ਨੰਬਰ ਤੇ ਆਪਾਂ ਤੋਕੜ ਗੱਭਣ ਦੀ ਜਾਣਕਾਰੀ ਲੈਂਦੇ ਹਾਂ। ਹਾਂਜੀ ਬਾਈ ਜੀ, ਤੇਗਵੀਰ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਹੋ ਜੀ?
ਸਤਿ ਸ੍ਰੀ ਅਕਾਲ ਬਾ, ਹੋਰ ਠੀਕ ਹੈ ਜੀ?
ਵਧੀਆ ਜੀ, ਵਧੀਆ ਵੀਰੇ।
ਆਪਣਾ ਜਿਹੜਾ ਇਹ ਘਰ ਹੈ, ਕਿੱਥੇ ਜੇ ਘਰ ਹੈ ਪਿੰਡ ਦੇ?
ਬਾਈ ਆਪਣਾ ਫਿਰਨੀ ਦੇ ਤੇ ਆ, ਜੋ ਰਾਮਪੁਰੇ ਤੋਂ ਮਹਾਰਾਜ ਨੂੰ ਐਂਟਰ ਹੁੰਦੇ ਆ ਨਾ, ਦਾਣਾ ਮੰਡੀ ਵਾਲਾ ਰੋਡ ਆਪਣਾ, ਮਤਲਬ ਕਿ ਫੂਲ ਵਾਲੀ ਸੜਕ ਨੂੰ ਵਗ ਜਾਂਦਾ।
ਹਾਂਜੀ, ਪਹਿਲੀ ਫੂਲ ਵਾਲੀ ਸੜਕ ਨੂੰ, ਦਾਣਾ ਮੰਡੀ ਨੂੰ, ਹਨਾ?
ਹਾਂ, ਦਾਣਾ ਮੰਡੀ ਤੋਂ ਤੇ ਸਟੋਰ ਵਾਲੀ ਸੜਕ ਤੇ ਆ ਤੇ ਆਪਣਾ ਖੇਤਾਂ 'ਚ ਘਰ
ਠੀਕ ਹੈ, ਸਟੋਰ ਵਾਲੀ ਤੇ, ਠੀਕ ਹੈ। ਤੇ ਅੱਜ ਆਪਾਂ ਇਹਦੀ ਗੱਲ ਕਰਦੇ ਹਾਂ, ਹਨਾ, ਸਾਹੀਵਾਲ ਕ੍ਰੋਸ ਦੀ।
ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ।
ਠੀਕ ਹੈ, ਕਿਹੜਾ ਸੂਆ ਜੀ ਇਹ?
ਵੀਰੇ ਇਹ ਤੀਜੇ ਲਈ ਗੱਭਣਾ।
ਦੂਜੇ ਸੂਏ ਸੂਈ ਵੀ ਹੈ, ਤੀਜੇ ਦੀ ਗੱਭਣ ਆ, ਹਨਾ?
ਤੀਜੇ ਲਈ, ਹਾਂਜੀ ਬਾਈ।
ਤੇ ਕਿੰਨੇ ਕੁ ਮਹੀਨਿਆਂ ਦੀ ਗੱਭਣ ਹੈ?
ਬਾਈ 5 ਮਹੀਨੇ ਦੀ ਗੱਭਣ ਇਸ ਟਾਈਮ ਤੇ
5 ਮਹੀਨਿਆਂ ਦੀ ਮਿੱਤਰੋ ਗੱਭਣ ਹੈ। ਥਣ ਲੇਵੇ ਦੀ ਬਣਤਰ ਬਹੁਤ ਸੋਹਣੀ ਹੈ। ਤੇ ਸੱਜਰ ਥੱਲੇ ਦੁੱਧ ਕਿੰਨਾ ਸੀ ਜੀ ਤੇ ਹੁਣ ਕਿੰਨਾ ਹੈ?
ਬਾਈ। ਸੱਜਰ ਦਿੰਦੀ ਆ ਇਹ 26 27 ਕਿਲੋ ਨਾਰਮਲ, 5.5 ਤੋਂ ਪਲੱਸ ਇਹਦੀ ਫੈਟ ਰਹਿੰਦੀ ਆ,
ਠੀਕ ਹੈ, 5.5 ਤੋਂ ਪਲੱਸ ਫੈਂਟ ਹੈ।
ਸੱਜਰ ਦੀ ਰਹਿੰਦੀ ਆ। ਹੁਣ ਇਸ ਟਾਈਮ ਇਹ ਥੱਲੇ 11 ਤੋਂ 12 ਕਿਲੋ ਦੁੱਧ ਆ, 5 ਮਹੀਨਿਆਂ ਦੀ ਗੱਭਣ ਆ ਤੇ ਇਸ ਟਾਈਮ ਇਹਦੀ ਫੈਟ 6 ਤੋਂ ਬਾਹਰ,
ਠੀਕ ਹੈ, ਠੀਕ ਹੈ। ਹਾਂ, 6 ਤੋਂ ਮਿੱਤਰੋ ਬਾਹਰ ਹੈ ਬਾਈ ਕਹਿੰਦਾ ਫੈਂਟ, ਤੇ 11 ਕਿਲੋ, 11 ਤੇ ਹਾਂ 11 12 ਕਿਲੋ ਬਾਈ ਕਹਿੰਦਾ ਵੀ ਦੁੱਧ ਹੈ, ਤੇ ਮਹੀਨੇ 5 ਮਹੀਨੇ 5 ਮਹੀਨੇ ਦੀ ਗੱਭਣ ਹੈ।
11 ਤੋਂ 12 ਕਿਲੋ, 11 ਕਿਲੋ ਤਾਂ ਆਪਾਂ ਤੋਲ ਦਿਆਂਗੇ ਬੰਦੇ ਨੂੰ। 5 ਮਹੀਨੇ ਦੀ ਗੱਭਣ।
ਸੋ ਛੱਜਰ ਥੱਲੇ ਵੀ ਬਾਈ ਕਹਿੰਦਾ ਦੁੱਧ ਚੰਗਾ ਹੈ ਤੇ ਚੰਗੀ ਉਦੋਂ ਬਾਈ ਕਹਿੰਦਾ ਵੀ ਫੈਟ ਹੈ, ਫੈਟ ਹੁਣ ਵੀ ਬਹੁਤ ਹੈ। ਤੇ ਰੇਟ ਕੀ ਕਰਤਾ ਜਿਹਦਾ ਫਿਰ ਆਪਾਂ?
ਰੇਟ ਵੀਰੇ 58,000 ਰੁਪਏ।
58,000।
ਹਾਂਜੀ ਹਾਂਜੀ, ਮਾਨਤਾਨ ਕਰਦੇ ਆ, ਕੋਈ ਚੱਕਰ ਨਹੀਂ ਵੀਰੇ।
ਮਾਨਤਾਨ 58,000 ਮੁੱਲ ਆ ਜੀ, ਮਾਨਤਾਨ ਹੋਊਗਾ ਜਿਹੜੇ ਵੀ ਵੀਰ ਭਰਾ ਨੂੰ ਜ਼ਰੂਰਤ ਹੋਵੇ।
ਬਾਕੀ ਜਰਸੀ ਦਾ ਸੀਮਨ ਲੱਗਿਆ ਵਾ ਵੀਰੇ, ਹਾਂ, ਹੁਸ਼ਿਆਰ ਵਾਲਿਆਂ ਦਾ ਨਪੋਲੀਅਨ ਸਾਨ ਦਾ ਸੀਮਨ ਆ।
ਹਾਂਜੀ, ਹੁਣ ਠੀਕ ਹੈ,
ਪਹਿਲਾਂ ਇਹਦੀ ਧੀ ਆ, ਉਹ ਖੜੀ ਆ, ਉਹ ਵੀ ਜਰਸੀ, ਬੱਚੇ ਬਹੁਤ ਸੋਹਣੇ ਪਾਉਂਦੀ ਆ ਜਰਸੀ ਦੇ।
ਓਕੇ ਓਕੇ, ਬੱਚੇ ਚੰਗੇ ਆ। ਇਹਨੂੰ ਤੋਰੋ ਜੀ, ਖੋਲ ਕੇ ਤੋਰ ਕੇ ਦਿਖਾ ਦਿਓ।
ਹਾਂ,
ਸੋ ਜਿਹੜੇ ਵੀ ਵੀਰ ਭਰਾ ਨੂੰ, ਠੰਡੀ ਸੀਲ ਕਿਵੇਂ ਜੀ?
ਠੰਡੀ ਸੀਲ ਵਧੀਆ ਵੀਰੇ, ਮੈਂ ਆਪਣੇ ਪੈਸੇ ਤੇ ਕੋਈ ਦਿੱਕਤ ਨਹੀਂ ਆਈ, ਕਿਉਂਕਿ ਲੋਕ ਕਹਿੰਦੇ ਆ
ਠੀਕ ਹੈ ਮਿੱਤਰੋ, ਮੂਹਰੇ ਗਰਮੀ ਵੀ ਝੱਲਣ ਵਾਲੀ ਆ, ਗਰਮੀ ਦੇ ਵਿੱਚ ਸੂਣਾ ਇਹਨੇ, ਤੇ ਉਦੋਂ ਦੁੱਧ ਮਿੱਤਰੋ ਫਿਰ 24-25 ਲੀਟਰ, ਅਮਰੀਕਨਾਂ ਦਾ ਜਿਹੜਾ 30-35 ਲੀਟਰ, ਇਹਨਾਂ ਦਾ 24-25 ਬਰਾਬਰ ਹੈ।
ਆ ਇਹਦੀ ਬੱਚੀ ਆ ਵੀਰੇ ਆ ਬੱਚੇ ਵੀ।
ਤੇ ਰੰਗ ਵੀ ਮਿੱਤਰੋ ਸੋਹਣਾ, ਜਿੱਥੇ ਮਰਜ਼ੀ ਬੰਨ ਦਿਓ ਜੀ। ਆਹ ਪਿਛਲੇ ਸਾਲ ਦੀ ਬੱਸੀ ਹੈ, ਪਹਿਲੇ ਸੂਏ ਦੀ।
ਹਾਂ, ਪਹਿਲੇ ਸੂਏ ਦੀ ਬੱਚੀ ਆ।
ਠੀਕ ਹੈ, ਤੇ ਆਹ ਹੋਰ ਬੱਚਾ ਇਹਦਾ ਕਿਹੜਾ?
ਹਾਂ, ਹੁਣ ਉਸ ਤੋਂ ਬਾਅਦ ਆ ਵੀਰੇ ਇਹ ਬੱਚੀ ਆਪਦੇ ਤੇ ਲੈ ਗਈ, ਇਹ ਚੰਗੀ ਸਾਹਮਣੇ ਬੱਚੀ ਆ, ਪਰ ਲੱਗੇ ਹੀ ਆਪਦੇ ਤੇ ਇਹਦੇ।
ਠੀਕ ਹੈ, ਠੀਕ ਹੈ, ਠੀਕ ਹੈ, ਓਕੇ ਓਕੇ। ਤੇ ਮੁੱਲ ਇਹਦਾ 58 ਹੈ ਨਾ?
ਮੁੱਲ 58,000 ਆ ਵੀਰੇ।
ਠੀਕ ਹੈ, ਹੁਣ ਆਪਾਂ ਦੂਜੇ ਨੰਬਰ ਤੇ ਗੱਲ ਕਰਦੇ ਹਾਂ, ਹਨਾ, ਵੱਡੇ ਕੱਦ ਕਾਠ ਵਾਲੀ ਦੀ।
ਹਾਂਜੀ ਹਾਂਜੀ
ਇਹਦਾ ਸੂਆ ਜੀ?
ਇਹ ਦੂਜੇ ਸੂਈ ਵੀ ਹੈ ਬਾਈ।
ਹਾਂ, ਦੂਜੇ ਸੂਏ ਸੂਈ ਵੀ ਆ।
ਹਾਂ, ਪਹਿਲੇ ਸੂਈ ਆਪਾਂ ਤੋਕੜ ਲੈਤੀ ਸੀ।
ਠੀਕ ਹੈ, ਕਿੰਨਾ ਕੁ ਦੁੱਧ ਕੱਢ ਰਹੀ ਹੈ, ਕਿੰਨੇ ਦਿਨ?
ਹਾਂ, ਉਸ ਤੋਂ ਬਾਅਦ ਹੁਣ ਬਾਈ ਇਸ ਟਾਈਮ ਦੁੱਧ ਤਾਂ ਹੋਊ 23 ਤੋਂ ਪਲੱਸ ਆ, ਆਪਾਂ 22 ਕਿਲੋ ਬੰਦੇ ਨੂੰ ਮਤਲਬ ਕਿ ਤੋਲ ਕੇ।
ਹਾਂਜੀ, ਕੰਡਾ ਤੋਲ ਕੇ ਦੇਵਾਂਗੇ।
ਹਾਂ,
ਹਾਂ, ਤੋਰੋ ਜੀ ਉਹਨੂੰ ਵੀ। ਤੀਜੇ ਸੂਏ ਸੂਈ ਵੀ ਹੈ ਨਾ?
ਨਹੀਂ ਦੂਜੇ ਬਾਈ।
ਦੂਜੇ, ਠੀਕ ਹੈ, ਓਕੇ।
ਹਾਂਜੀ, ਤੇ ਹੈ ਬੰਦ ਲੇਵੇ ਦੀ ਵੀਰੇ, ਜਮਾ ਜਮਾ ਬਕਾਇਦਾ ਕੋਈ ਚੱਕਰ ਨਹੀਂ।
ਟੈਟ ਲੇਵੇ ਦੀ ਆ ਮਿੱਤਰੋ, ਲੇਵਾ ਦੇਖ ਕੇ ਐ ਨਹੀਂ ਲੱਗਦਾ ਵੀ ਦੁੱਧ ਇੰਨਾ ਕੱਢੂ। ਕਈ ਭਰਾ ਕਹਿ ਦੇਣਗੇ ਵੀ ਲੇਵੇ ਵਿੱਚ ਤਾਂ ਹੈ ਨਹੀਂ, ਤੇ ਦੁੱਧ ਇੰਨਾ ਗਾਪਣਾ ਮਾਰਦਾ ਉਹ ਵੀ ਮਿੱਤਰੋ, ਦੋ ਟਾਈਮ ਆਪਦੀ ਤੁਸੀਂ ਤਸੱਲੀ ਵੀ ਕਰ ਸਕਦੇ ਹੋ।
ਬੰਦਾ ਬਾਈ ਆਪਣੇ ਘਰੇ ਪੰਜ ਡੰਗ ਚੋਲੇ, ਛੇ ਚੋਲੇ, ਡੱਬਾ ਆਪਦਾ ਚਾਹੇ ਆਪਦਾ ਲਿਆਓ।
ਹਾਂਜੀ, ਠੀਕ ਹੈ। ਵੱਡੇ ਕੱਦ ਕਾਠ ਵਾਲੀ ਹੈ, ਵੱਡੀ ਵਿੱਢ ਵਾਲੀ ਹੈ, ਥਣ ਲੇਵੇ ਦੀ ਮਿੱਤਰੋ ਸਾਫ਼ ਹੈ। ਤੇ ਜਿਹੜੇ ਵੀ ਵੀਰ ਭਰਾ ਨੂੰ ਜ਼ਰੂਰਤ ਹੋਵੇ ਤਾਂ ਜ਼ਰੂਰ ਮਿੱਤਰੋ ਕਰੋ ਸੰਪਰਕ। ਬੱਚਾ ਕਿਹੜਾ ਜੀ ਇਹਦਾ?
ਬੱਚਾ ਵੀਰੇ ਬੱਚੀ ਆ ਖੜੀ, ਪਰ ਇਹ ਬੱਚੀ ਆਪਾਂ ਨਾਲ ਦੇਣੀ ਨਹੀਂ।
ਹਾਂ, ਚਿੱਟੀ। ਬੱਚਾ ਦੇਣਾ ਨਹੀਂ ਨਾਲ, ਬੱਚੇ ਤੋਂ ਬਿਨਾਂ ਮਿਲਦੀ ਹੈ।
ਨਹੀਂ ਵੀਰੇ, ਬੱਚਾ ਨਹੀਂ ਦੇਣਾ। ਬੱਚੇ ਤੋਂ ਬਿਨਾਂ ਵੀਰੇ ਸਬੂਤ ਆਪਣੇ ਕੋਲ ਸੂੰਦੀ ਦਾ ਹੈਗਾ, ਸਾਰਾ ਕੁਝ ਸਬੂਤ ਬੰਦੇ ਹੁੰਦੇ ਆ।
ਹਾਂਜੀ
ਅਗਲਾ ਕਹਿੰਦਾ ਵੀ ਵੈਸੇ ਹੀ ਕਹਤਾ, ਸਬੂਤ ਸਾਰੇ ਦੇਵਾਂਗੇ।
ਹਾਂਜੀ, ਵੀ ਆਹ ਮੰਨ ਲਾ ਵੀ ਬੱਚਾ ਨਾਲ ਵੀਡੀਓ ਹੈਗੀ ਆ ਤੁਹਾਡੇ ਕੋਲੇ?
ਪਰ ਇਹ ਸਿਕਸਰ ਸੀਮਨ ਦੀ ਬੱਚੀ ਆ ਵੀਰੇ। ਹਾਂ, ਹੈਗੀ ਵੀਰੇ, ਸਿਕਸਰ ਸੀਮਨ ਦੀ ਸਨੋਮੈਨ ਦੀ ਬੱਚੀ ਹੈ ਇਹ।
ਸਨੋਮੈਨ ਦੀ ਬੱਚਾ ਇਹ।
ਹਾਂ, ਸਿਕਸਰ ਸੀਮਨ ਦਾ ਤਾਂ ਆਪਾਂ ਐ ਵੀ ਚੱਲ ਬਰੀਡ ਆ ਘਰੇ, ਕਾਹਨੂੰ ਉਹ ਕਰਨੀ ਆ ਬੱਚੇ।
ਹਾਂ, ਵੀ ਚੱਲ ਕਿਉਂ ਵੇਚਣੀ ਆ ਹਨਾ।
ਹਾਂਜੀ ਵੀਰੇ।
ਤੇ ਇਹਦਾ ਮੁੱਲ ਫਿਰ ਕੀ ਕਰਤਾ?
ਇਹਦਾ ਵੀਰੇ 80,000 ਰੁਪਇਆ। ਹਾਂਜੀ ਵੀਰੇ, ਮਾਨਤਾਨ ਕਰਦੇ ਆ, ਕੋਈ ਚੱਕਰ ਨਹੀਂ।
80,000 ਮਾਣ ਤਾਣ। ਠੀਕ ਹੈ। ਇਹ ਸੂਈ ਨੂੰ ਕਿੰਨਾ ਚਿਰ ਹੋ ਗਿਆ?
ਸੂਈ ਨੂੰ ਬਾਈ ਹੋ ਗਏ 22 ਤੋਂ 25 ਦਿਨ ਨੂੰ।
ਬਾਈ 25 ਦਿਨ ਹੋ ਗਏ ਮਿੱਤਰੋ ਸੂਈ ਨੂੰ। ਬਾਈ ਕਹਿੰਦਾ ਵੀ ਇਹਦੇ ਸੂਨੇ ਦੇ ਬੱਚੇ ਵਾਲੀ ਵੀਡੀਓ ਹੈਗੀ ਆ, ਕਿਉਂਕਿ ਕਈ ਭਰਾ ਕਹਿੰਦੇ ਆ ਵੀ ਬਾਈ ਸੇ ਗਾਪਣਾ ਮਾਰਤਾ ਹੋਵੇ, ਤੇ ਬਾਈ ਕਹਿੰਦਾ ਵੀ ਇਹ ਬੱਚਾ ਸਨੋਮੈਨ ਦਾ 66 ਸਿਮਣ ਦਾ, ਤਾਂ ਕਰਕੇ ਬਾਈ ਕਹਿੰਦਾ ਵੀ ਵੇਚਦਾ ਨਹੀਂ।
ਵੀ ਵੈਸੇ ਹੀ ਕਹਿਤਾ ਹੋਊਗਾ, ਉਹ ਚੱਕਰ ਵਾਲੀ ਗੱਲ ਨਹੀਂ, ਆਪਣੇ ਕੋਲ ਵੀਡੀਓ ਪਈ ਆ ਬਾਈ।
ਤੇ ਫਿਕਸ ਹਵਾਨੇ ਦੀ ਆ, ਪੂਰਾ ਤੁਸੀਂ ਹਵਾਨਾ ਟਾਈਟ।
ਹੁਣ ਦੇਖੋ ਬਾਈ।
ਤੇ ਮੁੱਲ ਹੈਗਾ ਜੀ ਇਹਦਾ 80,000 ਹਨਾ।
ਹਾਂਜੀ ਵੀਰੇ।
ਤੇ ਫੋਨ ਨੰਬਰ ਜੀ ਆਪਣਾ?
ਹੁਣ ਵੀਰੇ 90414 46419।
90414 46419, 90414 46419।
ਹਾਂ, 464। ਹਾਂਜੀ ਵੀਰੇ।
ਸੋ ਜਿਹੜੇ ਵੀ ਵੀਰ ਭਰਾ ਨੂੰ ਦੋਨੇ ਨਗਾਂ ਦੇ ਵਿੱਚੋਂ ਮਿੱਤਰੋ ਲੋੜ ਹੋਵੇ ਤਾਂ ਜ਼ਰੂਰ ਬਾਈ ਦੇ ਨਾਲ ਕਰੋ ਸੰਪਰਕ। ਦੋਨੇ ਗਾਵਾਂ ਮਿੱਤਰੋ ਚੰਗੀਆਂ ਨੇ ਤੇ ਦੋਨੇ।
ਆਪਾਂ ਵੀਰੇ ਦੁੱਧ ਕਹਿਣ ਵਾਲੀ ਗੱਲ ਨਹੀਂ, ਕਿਉਂਕਿ ਮੈਂ ਰੋਜ਼ ਆਪਾਂ ਹੁਣ ਡੇਅਰੀ ਤੇ ਪਾਉਣੇ ਆ ਨਾ, ਆਪਦਾ ਕੰਡਾ ਧਰ ਕੇ ਤੋਲਦੇ ਆ, ਤੇ ਬੰਦਾ ਉਹਦਾ ਜਿਵੇਂ ਤਸੱਲੀ ਕਰਕੇ ਉਵੇਂ ਲਿਆਣਾ ਚਾਹੁੰਦਾ, ਚਾਹੇ ਰਹਿ ਕੇ ਵੀ ਚੋਣਾ ਤਾਂ ਆਪਾਂ ਉਹ ਵੀ ਚਵਾ ਦਿਆਂਗੇ, ਕੋਈ ਚੱਕਰ ਨਹੀਂ।
ਹਾਂਜੀ, ਠੀਕ ਹੈ,
ਜੇ ਬੰਦੇ ਨੂੰ ਕੋਈ ਐ ਵੀ ਹੈ ਨਾ ਕੋਈ ਡਾਊਟ ਆ, ਜਿਵੇਂ ਮਰਜ਼ੀ ਚੋਲੇ ਉਵੇਂ ਆਪਾਂ ਚਵਾਵਾਂਗੇ।
ਠੀਕ ਹੈ, ਠੀਕ ਹੈ। ਦੁੱਧ ਪੂਰਾ ਕੱਢਣਗੀਆਂ।
ਬਾਈ ਦੁੱਧ ਆਪਣੀ ਜ਼ਿੰਮੇਵਾਰੀ ਆ।
ਓਕੇ ਜੀ। ਸੋ ਸਾਰੇ ਵੀਰਾਂ ਦਾ ਧੰਨਵਾਦ, ਮਿਹਰਬਾਨੀ ਮਿੱਤਰੋ, ਸ਼ੁਕਰੀਆ ਜੀ।